ਰੇ ਚਿਤ ਚੇਤਸ ਕੀਨਾ ਦਿਆਲ ਦਮੋਦਰ, ਬਿਬੈ ਨਾ ਜਾਣਸ ਕੋਈ। ਜੇ ਧਾਵੈ ਬ੍ਰਹਮੰਡ ਖੰਡ ਕੋ, ਕਰਤਾ ਕਰੈ ਸੋ ਹੋਈ। ਰਹਾਉ। ਜਨਨੀ ਕੇਰੇ ਉਦਰ ਉਦਕ ਮੈਂ, ਪਿੰਡ ਕੀਆ ਦਸ ਦੁਆਰਾ। ਦੇ ਆਹਾਰ ਅਗਨ ਮੈਂ ਰਾਖੈ, ਐਸਾ ਖਸਮ ਹਮਾਰਾ। ਕੁੰਮੀ ਜਲ ਮਾਹੇ ਤਨ ਤਿਸ ਬਾਹਰ, ਪੰਖ ਖੀਰ ਤਿਨ ਨਾਹੀ। ਪੂਰਨ ਪਰਮਾਨੰਦ ਮਨੋਹਰ, ਸਮਝ ਦੇਖ ਮਨ ਮਾਹੀ। ਪਾਖਾਨ ਕੀਟ ਗੁਪਤ ਹੋਇ ਰਹਤਾ, ਤਾ ਚੋ ਮਾਰਗ ਨਾਹੀ। ਕਹੈ ਧੰਨਾ ਪੂਰਨ ਤਾਹੂ ਕੋ, ਮਤ ਰੇ ਜੀਅ ਡਰਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਰਾਗ ਅੰਦਰ ਭਗਤ ਧੰਨਾ ਜੀ ਦੀ ਬਾਣੀ ਵਿੱਚ ਇਹ ਦੋ ਸ਼ਬਦ ਭਗਤ ਧੰਨਾ ਜੀ ਤੇ ਵਿੱਚ ਸ਼ਬਦ ਇੱਕ ਗੁਰੂ ਸਾਹਿਬ ਦਾ ਅਸੀਂ ਕੱਲ੍ਹ ਜੋ ਵਿਚਾਰ ਕੀਤਾ ਸੀ, ਇਹ ਆਖਰੀ ਸ਼ਬਦ ਇਸ ਰਾਗ ਵਿੱਚ ਭਗਤ ਧੰਨਾ ਜੀ ਦਾ, ਜਿਹਦੇ ਵਿੱਚ ਭਗਤ ਜੀ ਇਹ ਇੱਕ ਤੋਖਲਾ ਇਨਸਾਨ ਦਾ ਦੂਰ ਕਰਦੇ ਨੇ ਕਿ ਪਤਾ ਨਹੀਂ ਮੇਰੀ ਰੋਜ਼ੀ ਰੋਟੀ ਦਾ ਕੀ ਹੋਏਗਾ, ਮੇਰੇ ਬੱਚਿਆਂ ਦੀ ਰੋਜ਼ੀ ਰੋਟੀ ਦਾ ਕੀ ਹੋਏਗਾ। ਕਈ ਕਿਸਮ ਦੀਆਂ ਚਿੰਤਾਵਾਂ ਵਿੱਚ ਬੰਦਾ ਘਿਰਿਆ ਰਹਿੰਦਾ ਹੈ। ਇਸ ਨੂੰ ਇਹ ਵਿਸ਼ਵਾਸ ਨਹੀਂ ਹੁੰਦਾ ਕਿ ਜਿਸ ਪ੍ਰਭੂ ਨੇ ਮੈਨੂੰ ਪੈਦਾ ਕੀਤਾ, ਉਸਨੇ ਮੇਰੀ ਰੋਜ਼ੀ ਰੋਟੀ ਦਾ, ਮੇਰੀ ਜ਼ਿੰਦਗੀ ਦੇ ਸਾਰੇ ਜੋ ਕੰਮ ਹਨ, ਉਹ ਸਾਰੇ ਜੁਗਾੜ ਉਸਨੇ ਕੀਤੇ ਹੋਏ ਨੇ, ਸਾਰੇ ਬੰਦੋਬਸਤ ਉਸਨੇ ਕੀਤੇ ਹੋਏ ਨੇ। ਬੰਦਾ ਬੇਚਿੰਤ ਹੋ ਕੇ ਉਸ ਪਰਮਾਤਮਾ ਦਾ ਸਿਮਰਨ ਨਹੀਂ ਕਰਦਾ, ਕਿਉਂਕਿ ਸੰਸਾਰੀ ਚਿੰਤਾਵਾਂ ਝੋਰਿਆਂ ਵਿੱਚ ਘੇਰਿਆ ਰਹਿੰਦਾ ਹੈ। ਜਿਤਨੀ ਦੇਰੀ ਇਹਦਾ ਗੁਰੂ ਦੀ ਬਾਣੀ ਵਿੱਚ ਵਿਸ਼ਵਾਸ ਨਹੀਂ ਬਣਦਾ ਤੇ ਗੁਰੂ ਰਾਹੀਂ ਪ੍ਰਭੂ ਵਿੱਚ ਵਿਸ਼ਵਾਸ ਨਹੀਂ ਬਣਦਾ, ਇਤਨੀ ਦੇਰੀ ਇਨਸਾਨ ਦੇ ਚਿੰਤਾ ਝੋਰੇ ਮੁੱਕਦੇ ਨਹੀਂ ਹਨ। ਇਤੇ ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਰਾਜੇ ਮਹਾਰਾਜੇ ਵੀ ਦੁਖੀ ਹਨ, ਉਹ ਵੀ ਕਿਸੇ ਨਾ ਕਿਸੇ ਗੱਲੋਂ ਪਰੇਸ਼ਾਨ ਹਨ। ਬੇਚਿੰਤ ਜ਼ਿੰਦਗੀ, ਆਨੰਦਮਈ ਜ਼ਿੰਦਗੀ ਉਹਨਾਂ ਨੂੰ ਵੀ ਪ੍ਰਾਪਤ ਨਹੀਂ ਹੁੰਦੀ। ਇਸ ਲਈ ਗੁਰੂ ਜੀ ਭਰੋਸਾ ਦਵਾਉਂਦੇ ਹਨ ਭਗਤ ਜੀ ਕਿ ਰੇ ਚਿੱਤ ਚੇਤਸ ਕੀਨੀ ਦਿਆਲ ਦਮੋਦਰ, ਉਸ ਦਿਆਲ ਪਰਮਾਤਮਾ ਨੂੰ ਤੂੰ ਚੇਤਦਾ ਕਿਉਂ ਨਹੀਂ, ਚੇਤਾ ਕਿਉਂ ਨਹੀਂ ਕਰਦਾ, ਉਹਦਾ ਸਿਮਰਨ ਤੂੰ ਕਿਉਂ ਨਹੀਂ ਕਰਦਾ? ਬਿਬੈ ਨਾ ਜਾਣਸ ਕੋਈ, ਉਸ ਤੋਂ ਬਿਨਾਂ ਕਿਸੇ ਹੋਰ ਨੂੰ ਕੁਝ ਜਾਣਨਾ, ਉਸ ਦੇ ਸਮਾਨ ਜਾਣਨਾ, ਇਹ ਠੀਕ ਨਹੀਂ। ਉਹ ਇੱਕ ਪਰਮਾਤਮਾ ਹੀ ਹੈ ਹੀ ਜੋ ਤੈਨੂੰ ਪੈਦਾ ਕਰਨ ਵਾਲਾ, ਪਾਲਣ ਵਾਲਾ, ਸਾਰੇ ਤੇਰੇ ਕਾਰਜ ਸਵਾਰਨ ਵਾਲਾ ਇੱਕ ਪਰਮਾਤਮਾ ਹੀ ਹੈ, ਤੇ ਤੂੰ ਉਸ ਨੂੰ ਕਿਉਂ ਨਹੀਂ ਸਿਮਰਨ ਕਰਦਾ ਉਸ ਦਾ? ਜੇ ਧਾਵੈ ਬ੍ਰਹਮੰਡ ਖੰਡ ਕੋ, ਕਰਤਾ ਕਰੈ ਸੋ ਹੋਈ। ਜੇ ਤੂੰ ਖੰਡਾਂ ਬ੍ਰਹਮੰਡਾਂ ਵਿੱਚ ਭਟਕਦਾ ਵੀ ਫਿਰੇ, ਸੰਸਾਰੀ ਸੁੱਖਾਂ ਪ੍ਰਤੀ, ਦੌਲਤ ਇਕੱਠੀ ਕਰਨ ਲਈ, ਜ਼ਿੰਦਗੀ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ, ਤਾਂ ਵੀ ਹੋਣਾ ਤੇ ਉਹੀ ਹੈ ਜੋ ਪ੍ਰਭੂ ਨੇ ਚਾਹੁਣਾ ਹੈ।
ਪ੍ਰਭੂ ਦੇ ਚਾਹਣ ਤੋਂ ਬਿਨਾਂ ਉਹ ਜੀਵ ਕੁਝ ਪ੍ਰਾਪਤ ਨਹੀਂ ਕਰ ਸਕਦਾ। ਬਿਨ ਕਰਮਾ ਕਿਛ ਪਾਈਐ ਨਾਹੀ, ਜੇ ਭਉ ਤੇਰਾ ਧਾਵੈ। ਇਸ ਲਈ ਤੈਨੂੰ ਬਹੁਤ ਭਟਕਣ ਦੀ ਲੋੜ ਨਹੀਂ। ਪ੍ਰਭੂ ਨੇ ਤੈਨੂੰ ਜੋ ਦੇਣਾ ਹੈ, ਉਹ ਤੈਨੂੰ ਦੇਣਾ ਹੀ ਦੇਣਾ ਹੈ। ਇਹ ਵਿਸ਼ਵਾਸ ਤੇਰੇ ਅੰਦਰ ਇੱਕ ਹੋਣਾ ਚਾਹੀਦਾ ਹੈ ਕਿ ਮੇਰੇ ਪ੍ਰਭੂ ਨੇ ਮੈਨੂੰ ਪੈਦਾ ਕੀਤਾ ਹੈ ਤੇ ਹਰ ਵਕਤ ਆਪਣੇ ਸਮੇਂ ਸਿਰ ਹਰ ਮੇਰੀ ਜ਼ਰੂਰਤ ਜਿਹੜੀ ਹੈ ਉਹ ਪੂਰੀ ਹੁੰਦੀ ਹੀ ਰਹੇਗੀ। ਵਾਹਿਗੁਰੂ ਮਿਹਰ ਕਰੇਗਾ, ਉਹ ਸਬੱਬ ਬਣਾਏਗਾ, ਉਹ ਢੋਅ ਢੁਕਾਏਗਾ ਐਸਾ। ਇਹ ਰਹਾਉ ਦੀ ਪੰਕਤੀ ਹੈ। ਇਹ ਸ਼ਬਦ ਦਾ ਮੁੱਖ ਭਾਵ ਹੈ ਕਿ ਪ੍ਰਭੂ ਤੇ ਇੱਕ ਭਰੋਸਾ ਹੋਣਾ ਚਾਹੀਦਾ ਹੈ। ਇਨਸਾਨ ਨੂੰ ਬੇਚਿੰਤ ਹੋ ਕੇ ਉਸਦਾ ਚਿੰਤਨ ਕਰਨਾ ਚਾਹੀਦਾ, ਸਿਮਰਨ ਕਰਨਾ ਚਾਹੀਦਾ ਹੈ। ਇਹ ਚਿੰਤਾ ਛੱਡ ਦੇਣੀ ਚਾਹੀਦੀ ਹੈ ਕਿ ਇਹ ਦੁਨੀਆਦਾਰੀ ਵਿੱਚ ਮੇਰੀ ਜਿਹੜੀ ਜ਼ਰੂਰਤਾਂ ਨੇ, ਇਹ ਕਿਵੇਂ ਪੂਰੀਆਂ ਹੋਣਗੀਆਂ। ਹਾਂ, ਉਦਮ ਜ਼ਰੂਰ ਕਰਨਾ ਹੈ। ਗੁਰਬਾਣੀ ਦਾ ਵੀ ਹੁਕਮ ਹੈ, ਉਦਮ ਕਰੇਂਦਿਆਂ ਜੀਉ ਤੂੰ ਕਮਾਂਦਿਆਂ ਸੁਖ ਭੁੰਚ। ਧਿਆਇਂਦੇ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਪ੍ਰਭੂ ਦਾ ਧਿਆਨ ਕਰ ਤੇ ਤੇਰੀ ਚਿੰਤਾ ਸਾਰੀ ਮੁੱਕ ਜਾਏਗੀ। ਤੇ ਨਾਲੇ ਉਦਮ ਕਰਕੇ, ਮਿਹਨਤ ਕਰਕੇ ਤੂੰ ਆਪਣੀ ਜ਼ਰੂਰਤਾਂ ਪੂਰੀਆਂ ਦਾ ਯਤਨ ਕਰ, ਉਹ ਪ੍ਰਭੂ ਨੇ ਤੈਨੂੰ ਦਿੱਤਾ ਹੈ। ਜਿਨ੍ਹਾਂ ਨੂੰ ਹੱਥ ਪੈਰ ਨਹੀਂ ਹਨ, ਪ੍ਰਭੂ ਉਹਨਾਂ ਦੀ ਵੀ ਖੁਰਾਕ, ਉਹਨਾਂ ਦੀ ਵੀ ਜ਼ਰੂਰਤਾਂ ਕਿਸੇ ਨਾ ਕਿਸੇ ਭਾਣੇ ਪੂਰੀਆਂ ਕਰਦਾ ਹੈ। ਵੀ ਦੇਖ ਲੈ, ਜਨਨੀ ਕੇਰੇ ਉਦਰ ਉਦਕ ਮੈਂ ਪਿੰਡ ਕੀਆ 10 ਦੁਆਰਾ। ਇਹ 10 ਦੁਆਰਾਂ ਵਾਲਾ, 10 ਇੰਦਰੀਆਂ ਵਾਲਾ ਤੇਰਾ ਪਿੰਡਾ ਸਰੀਰ, ਇਹ ਪਰਮਾਤਮਾ ਨੇ ਮਾਤਾ ਜਨਨੀ ਦੇ ਪੇਟ ਵਿੱਚ ਕਿਤਨਾ ਉੱਥੇ ਰੱਖਿਆ ਸੀ ਅੰਦਰ, ਜਿੱਥੇ ਘੁੱਪ ਹਨੇਰਾ ਸੀ, ਤੇ ਉੱਥੇ ਅੰਦਰ ਤੈਨੂੰ ਜੀਵਤ ਕਿਸ ਤਰ੍ਹਾਂ ਰੱਖਿਆ ਮਾਂ ਦੇ ਪੇਟ 'ਚ 9 ਮਹੀਨੇ, ਉਸ ਔਖੀ ਥਾਂ ਤੇ, ਉੱਥੇ ਵੀ ਤੇਰੀ ਉਸਨੇ ਪਾਲਣਾ ਕੀਤੀ। ਦੇ ਆਹਾਰ ਅਗਨ ਮੇ ਰਾਖੈ, ਉਸ ਮਾਂ ਦੀ ਉਦਰ ਦੀ ਅੱਗ ਦੇ ਵਿੱਚ, ਉੱਥੇ ਵੀ ਤੈਨੂੰ ਆਹਾਰ, ਤੇਰੀ ਖੁਰਾਕ ਤੈਨੂੰ ਪੁੱਜਦੀ ਰਹੀ ਹੈ ਔਰ ਤੈਨੂੰ ਤੇਰੀ ਉੱਥੇ ਵੀ ਰੱਖਿਆ ਕਰਦਾ ਰਿਹਾ ਹੈ। ਐਸਾ ਖਸਮ ਹਮਾਰਾ, ਉਹ ਮਾਲਕ ਸਾਡਾ ਤੇ ਇਹੋ ਜਿਹਾ ਭਾਈ, ਤੈਨੂੰ ਕਿਉਂ ਨਹੀਂ ਭਰੋਸਾ ਬਣਦਾ? ਜਿਹੜਾ ਬਿੰਦ ਰਕਤ ਤੋਂ ਇੰਨੀ ਬੜੀ ਤੇਰੀ ਸਰੀਰ ਦੀ ਮੜ੍ਹੀ ਜਿਸਨੇ ਤਿਆਰ ਕੀਤੀ, ਸਰੀਰ ਦੀਆਂ ਕਿਰਿਆਵਾਂ ਅੰਦਰ ਦੀਆਂ ਅਗਰ ਤੂੰ ਜਾਣੇ ਤੇ ਤੂੰ ਦੰਗ ਰਹਿ ਜਾਏਂ, ਅਚਰਜ ਹੋ ਜਾਏ ਤੇਰੇ ਵਾਸਤੇ ਕਿ ਵਾਹ ਪਰਮਾਤਮਾ, ਕੈਸੀ ਵਿਸਮਾਦ ਰਚਨਾ ਹੈ ਇਸ ਸਰੀਰ ਦੇ ਅੰਦਰ ਦੀਆਂ ਕਿਰਿਆਵਾਂ ਜਿਹੜੀਆਂ, ਕਿਵੇਂ ਹਰ ਚੀਜ਼ ਆਪਣੀ ਆਪਣੀ ਥਾਂ ਤੇ, ਹਰ ਹਿੱਸਾ ਪੁਰਜ਼ਾ, ਦਿਲ ਦਾ, ਫੇਫੜੇ, ਗੁਰਦੇ ਆਦਿ ਸਭ ਆਪਣੀ ਆਪਣੀ ਥਾਂ ਤੇ ਫਿੱਟ ਹੈ। ਔਰ ਦਿਮਾਗ ਕਿਵੇਂ ਸਾਰੇ ਸਰੀਰ ਦਾ ਇੱਕ ਚਾਲਕ ਕਿਸ ਤਰ੍ਹਾਂ ਕੰਮ ਕਰਵਾਉਂਦਾ ਹੈ। ਤੋ ਇਹ ਸਭ ਖੇਡਾਂ ਉਸ ਪ੍ਰਭੂ ਨੇ ਆਪਣੇ ਆਪ ਕੀਤੀਆਂ ਨੇ, ਤੇਰੇ ਆਖੇ ਨਹੀਂ ਕੀਤੀਆਂ। ਇਸ ਲਈ ਤੂੰ ਇੱਕ ਆਪਣੇ ਵਿੱਚ ਭਰੋਸਾ ਰੱਖ ਕਿ ਜਿਸ ਨੇ ਇੰਨਾ ਤੇਰਾ ਸੋਹਣਾ ਸਰੀਰ ਸਾਜਿਆ, ਉਹ ਐਸਾ ਮਾਲਕ ਹੈ ਸਾਡਾ, ਸਾਨੂੰ ਚਿੰਤਾ ਦੀ ਲੋੜ ਨਹੀਂ। ਕੁੰਮੀ ਜਲ ਮਾਹਿ ਤਨ ਤਿਸ ਬਾਹਰ। ਕੱਛੂ ਕੁੰਮੀ ਜਿਹੜੀ ਹੈ ਉਹ ਪਾਣੀ 'ਚ ਰਹਿੰਦੀ ਹੈ, ਪਰ ਉਹ ਕੁੰਮੀ ਜਲ ਮਾਹਿ, ਉਹ ਜਲ ਵਿੱਚ ਰਹਿੰਦੀ ਹੈ। ਤਨ ਤਿਸ ਬਾਹਰ, ਪਰ ਉਹਦੇ ਜਿਹੜੀ ਔਲਾਦ ਹੈ, ਉਹਦੇ ਜਿਹੜੇ ਬੱਚੇ ਨੇ, ਉਹ ਬਾਹਰ ਹੁੰਦੇ ਨੇ। ਪੰਖ ਖੀਰ ਤਿਨ੍ਹ ਨਾਹੀ, ਨਾ ਉਹਨਾਂ ਦੇ ਪਰ ਹਨ ਬੱਚਿਆਂ ਦੇ ਕਿ ਉੱਡ ਕੇ ਕਿਤੇ ਅੱਗੇ ਪਿੱਛੇ ਜਾ ਕੇ ਆਪਣੀ ਖੁਰਾਕ ਢੂੰਡ ਲੈਣ, ਤੇ ਨਾ ਕੱਛੂ ਕੰਮੀ ਜਿਹੜੀ ਹੈ ਉਹਦੇ ਕੋਲ ਕੋਈ ਸਰੀਰ ਦੇ ਉਹਦੇ ਥਣ ਹਨ ਜਿਨ੍ਹਾਂ ਨਾਲ ਉਹ ਆਪਣੇ ਬੱਚੇ ਨੂੰ ਕੁਝ ਦੁੱਧ ਵਗੈਰਾ ਖੁਰਾਕ ਪਹੁੰਚਾ ਸਕੇ। ਫਿਰ ਵੀ ਉਹ ਪਲਦੇ ਨੇ। ਦੇਖ ਪਰਮਾਤਮਾ ਉਹਨਾਂ ਦੇ ਪਾਲਣ ਦਾ ਕੀ ਜੁਗਾੜ ਕਰਦਾ ਹੈ ਕਿ ਉਹ ਵੀ ਪਲਦੇ ਨੇ।
ਉੜੇ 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 ਆਵੇਂ ਸਹਿ ਕੋਸਾਂ, ਤਿਨ ਪਾਛੈ ਬਚਰੇ ਛਰਿਆ, ਤਿਨ ਕੌਣ ਖਿਲਾਵੈ ਕੌਣ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਉਹ ਸਿਮਰਨ ਹੀ ਉਹਨਾਂ ਦਾ ਬੱਚਿਆਂ ਦਾ ਤੇ ਮਾਂ ਦਾ, ਮਾਂ ਦਾ ਬੱਚਿਆਂ ਪ੍ਰਤੀ, ਬੱਚਿਆਂ ਦਾ ਮਾਤਾ ਪ੍ਰਤੀ, ਉਹੀ ਉਹਨਾਂ ਦੀ ਖੁਰਾਕ ਦਾ ਜ਼ਰੀਆ ਬਣਦਾ ਹੈ। ਪਰਮਾਤਮਾ ਮਿਹਰ ਕਰਦਾ ਹੈ, ਉਹਨਾਂ ਨੂੰ ਵੀ ਖੁਰਾਕ ਮਿਲ ਜਾਂਦੀ ਹੈ, ਫਿਰ ਤੂੰ ਕਿਉਂ ਚਿੰਤਾ ਕਰਦਾ ਹੈ? ਪੂਰਨ ਪਰਮਾਨੰਦ ਮਨੋਹਰ, ਸਮਝ ਦੇਖ ਮਨ ਮਾਹੀ। ਉਹ ਪਰਮਾਨੰਦ, ਪਰਮ ਆਨੰਦ ਦਾ ਮਾਲਕ ਪਰਮਾਤਮਾ ਪੂਰਨ ਹੈ, ਉਹ ਅਧੂਰਾ ਨਹੀਂ ਹੈ। ਉਹਦੇ ਹੁਕਮ ਵਿੱਚ, ਉਹਦੇ ਭਾਣੇ ਵਿੱਚ, ਉਹਦੀ ਇਸ ਸੰਸਾਰ ਦੀ ਖੇਡ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਪੇਸ਼ੀ ਨਹੀਂ ਹੈ। ਉਹ ਮਨ ਨੂੰ ਮੋਹ ਲੈਣ ਵਾਲਾ ਪਰਮਾਤਮਾ ਜਿਹੜਾ ਹੈ, ਸਮਝ ਦੇਖ ਮਨ ਮਾਹੀ, ਉਹਨੂੰ ਸਮਝ, ਆਪਣੇ ਮਨ ਵਿੱਚ ਉਸ ਨੂੰ ਪਛਾਣ ਆਪਣੇ ਅੰਦਰੋਂ ਕਿ ਕਿਸ ਤਰ੍ਹਾਂ ਤੇਰੇ ਅੰਦਰ ਬੈਠਾ ਤੇਰੇ ਕੋਲੋਂ ਸਾਰੇ ਕੰਮ ਕਰਵਾ ਰਿਹਾ, ਸਭ ਸੰਸਾਰ ਨੂੰ ਚਲਾ ਰਿਹਾ। ਉਹ ਅਕਾਲ ਪੁਰਖ ਵਾਹਿਗੁਰੂ ਜਿਸ ਨੇ ਇਹ ਸ੍ਰਿਸ਼ਟੀ ਪੈਦਾ ਕੀਤੀ ਹੈ, ਇਸ ਨੂੰ ਚਲਾਉਣ ਵਾਲਾ, ਇਸ ਨੂੰ ਪਾਲਣ ਵਾਲਾ ਵੀ ਉਹੀ ਹੈ। ਪਾਖਾਨ ਕੀਟ ਗੁਪਤ ਹੋਏ ਰਹਤਾ। ਪਾਖਾਨ ਹੋ ਗਿਆ ਪੱਥਰ, ਪੱਥਰ ਵਿੱਚ ਕੀਟ, ਕੀਟ ਕੀੜਾ, ਗੁਪਤ ਹੋ ਕੇ ਵਿੱਚ ਅੰਦਰ ਕੀੜਾ, ਪੱਥਰ ਤੋੜੋ, ਪੱਥਰ ਦੇ ਵਿੱਚੋਂ ਕੀੜਾ ਨਿਕਲਦਾ ਹੈ। ਹੁਣ ਕੋਈ ਅੰਦਰ ਜਾਣ ਦਾ ਰਸਤਾ ਨਹੀਂ, ਉਹਨੂੰ ਬਾਹਰ ਨਿਕਲਣ ਦਾ ਰਸਤਾ ਨਹੀਂ। ਪਾਖਾਨ ਕੀਟ ਗੁਪਤ ਹੋਏ ਰਹਤਾ, ਤਾਂ ਚੂ ਮਾਰਗ ਨਾਹੀ। ਉਹਦੇ 'ਚ ਕੋਈ ਮਾਰਗ ਨਹੀਂ ਹੈ ਵੀ ਅੰਦਰ ਜਾ ਕੇ ਉਹਨੂੰ ਕੋਈ ਰੋਜ਼ੀ ਫੜਾਉਂਦਾ ਹੋਵੇਗਾ ਜਾਂ ਉਹ ਬਾਹਰ ਨਿਕਲ ਕੇ ਬਾਹਰੋਂ ਕੋਈ ਦਿਖਾ ਕੇ ਆ ਸਕਦਾ ਹੈ। ਪਰ ਪੱਥਰ ਦੇ ਵਿੱਚ ਉਹ ਜਿਉ ਰਿਹਾ ਹੈ। ਉਹਦੀ ਕੀ ਖੁਰਾਕ ਹੈ, ਉਹਦੇ ਜੀਉਣ ਦਾ ਕੀ ਸਾਧਨ ਹੈ, ਉਹ ਅਕਾਲ ਪੁਰਖ ਵਾਹਿਗੁਰੂ ਚੰਗੀ ਤਰ੍ਹਾਂ ਜਾਣਦਾ ਹੈ। ਉਹ ਵੀ ਜਿਉਂਦਾ ਉਸ ਪੱਥਰ ਦੇ ਵਿੱਚ। ਹੈਰਾਨ ਹੋ ਜਾਂਦਾ ਬੰਦਾ ਵੀ ਇਹ ਵਿੱਚ ਕੀੜਾ ਕਿੱਧਰ? ਲੱਕੜੀ ਵਿੱਚ ਕੀੜਾ, ਚਲੋ ਲੱਕੜੀ ਦੇ ਚੂਰਾ ਜਿਹਾ ਖਾਂਦਾ ਹੋਵੇਗਾ, ਕੁਝ ਕਰਦਾ ਹੋਵੇਗਾ, ਪਰ ਉੱਥੇ ਵੀ ਜਿਉਂਦਾ, ਉਹ ਲੱਕੜ ਦੇ ਵਿੱਚ ਜਿਉਂਦਾ ਹੈ। ਤੇ ਉਹ ਪਰਮਾਤਮਾ ਇੰਨਾ ਬੇਅੰਤ ਹੈ। ਕਹੈ ਧੰਨਾ ਪੂਰਨ ਤਾਹੂ ਕੋ ਮਤ ਰੇ ਜੀਅ ਡਰਾਹੀ। ਇਹ ਭਗਤ ਧੰਨਾ ਜੀ ਆਖਦੇ ਨੇ, ਉਸ ਪੂਰਨ ਪਰਮਾਤਮਾ ਨੂੰ ਜਿਹਦੇ ਕੋਈ ਕਮੀ ਨਹੀਂ, ਪੂਰਨ ਪਰਮਾਨੰਦ ਹੈ ਜੋ ਹੈ, ਮਤ ਰੇ ਜੀਅ ਡਰਾਹੀ, ਉਹਦੇ ਨਾਲ ਜੁੜ ਕੇ ਤੇ ਇਹ ਦਿਲ ਦੇ, ਮੇਰਾ ਦਿਲਾ, ਮੇਰੇ ਮਨਾ, ਮੈਨੂੰ ਡਰਾ ਨਾ ਕਿ ਕੀ ਬਣੇਗਾ, ਕੀ ਹੋਏਗਾ। ਇਹ ਚਿੰਤਾ ਮੇਰੀਆਂ ਖਤਮ ਕਰ ਦੇ, ਕਿਉਂਕਿ ਉਹ ਪੂਰਨ ਪਰਮਾਤਮਾ ਮੇਰੇ ਸਿਰ ਤੇ। ਕਹੈ ਧੰਨਾ ਪੂਰਨ ਤਾਹੂ ਕੋ ਮਤ ਰੇ ਜੀਅ ਡਰਾਹੀ। ਇਸ ਲਈ ਮੇਰੇ ਜੀ, ਤੂੰ ਮੈਨੂੰ ਡਰਾ ਮਤ। ਅਕਸਰ ਬੰਦਾ ਰੋਜ਼ੀ ਰੋਟੀ ਦੇ ਵਿੱਚ ਪਿਆ ਹੋਇਆ, ਅੱਜ ਕਿਸੇ ਨੂੰ ਕਹੋ ਜੀ ਤੁਸੀਂ ਗੁਰਦੁਆਰੇ ਨਹੀਂ ਆਉਂਦੇ, ਤੁਸੀਂ ਸਤਸੰਗ 'ਚ ਨਹੀਂ ਆਉਂਦੇ ਜੀ, ਕਿਸੇ ਨੂੰ ਕਹੀਏ ਜੀ ਤੁਸੀਂ ਗੁਰਮੁਖੀ ਨਹੀਂ ਜਾਣਦੇ, ਦੇਖੋ ਜੀ ਤੁਹਾਨੂੰ ਗੁਰਮੁਖੀ ਆਉਣੀ ਚਾਹੀਦੀ, ਤੁਸੀਂ ਪਾਠ ਕਰ ਸਕੋ। ਕਹਿੰਦੇ ਜੀ ਸਮਾਂ ਹੀ ਕਿੱਥੇ ਹੈ ਜੀ, ਸਾਡੇ ਕੋਲ ਸਮਾਂ ਹੀ ਨਹੀਂ ਜੀ। ਬੱਚੇ ਦੀਆਂ ਕਲਾਸਾਂ ਲਾਉਣ ਜਾਓ, ਬੱਚੇ ਨੂੰ ਚਲੋ ਪੰਜਾਬੀ ਪੜ੍ਹਾਈਏ, ਤਾਂ ਕਹਿੰਦੇ ਨੇ ਜੀ ਬੱਚੇ ਜੀ ਸਕੂਲ ਜਾਂਦੇ ਨੇ, ਉੱਧਰੋਂ ਆਉਂਦੇ ਨੇ, ਟਿਊਸ਼ਨ ਤੁਰ ਜਾਂਦੇ ਨੇ, ਬੱਚੇ ਕੋਲ ਸਮਾਂ ਹੀ ਨਹੀਂ ਹੈ ਜੀ। ਉਂਝ ਬੱਚੇ ਦੇਖੋ ਕਈ ਕਈ ਘੰਟੇ ਬੈਠੇ ਮੋਬਾਈਲਾਂ ਨਾਲ ਖੇਡਦੇ ਰਹਿੰਦੇ ਨੇ।
ਟਾਈਮੇ ਬੇਟਾਈਮੇ ਉਹ ਉਸ ਲਈ ਉਹ ਟਾਈਮ ਉਹਨਾਂ ਨੂੰ ਮਿਲ ਜਾਂਦਾ ਹੈ। ਆਪਣੇ ਖਾਣ ਪੀਣ ਦਾ, ਹੋਰ ਸਰੀਰਕ ਕਿਰਿਆਵਾਂ ਸਾਂਭਣ ਦਾ ਸਾਡੇ ਕੋਲ ਇਤਨਾ ਸਮਾਂ ਹੁੰਦਾ ਹੈ। ਸਮਾਂ ਇੱਧਰ ਦਾ ਵੀ ਹੈ, ਲੇਕਿਨ ਇਨਸਾਨ ਇੱਧਰ ਦੀ ਸੋਚ ਹੀ ਨਹੀਂ ਆਈ, ਇੱਧਰ ਦੀ ਸਾਨੂੰ ਸਮਝ ਨਹੀਂ ਆਈ, ਨਾ ਮਾਤਾ ਪਿਤਾ ਨੂੰ ਵੀ ਸਮਝ ਨਹੀਂ, ਜਿਹੜੇ ਕਹਿੰਦੇ ਨੇ ਬੱਚੇ ਕੋਲ ਟਾਈਮ ਹੀ ਨਹੀਂ। ਜਿਹੜੇ ਬੱਚੇ ਮਿਹਨਤ ਕਰਦੇ ਨੇ ਇੱਧਰ, ਉਹ ਦੁਨਿਆਵੀ ਪੜ੍ਹਾਈ ਦੇ ਨਾਲ ਨਾਲ ਉਹ ਧਾਰਮਿਕ ਵਿੱਦਿਆ ਵੀ ਪ੍ਰਾਪਤ ਕਰਦੇ ਨੇ। ਤੁਸੀਂ ਦੇਖੋ, ਕਈ ਬੱਚੇ, ਛੋਟੇ ਛੋਟੇ ਬੱਚੇ ਮਹਾਰਾਜ ਦਾ ਪ੍ਰਕਾਸ਼ ਕਰ ਸਕਦੇ ਨੇ, ਮਹਾਰਾਜ ਦਾ ਹੁਕਮ ਲੈ ਸਕਦੇ ਨੇ, ਅਰਦਾਸ ਕਰ ਸਕਦੇ ਨੇ, ਕਥਾ ਕੀਰਤਨ ਕਰਨ ਵਾਲੇ ਬੱਚੇ ਦੇਖੇ ਅਸੀਂ, ਤੇ ਉਹ ਕਿਸ ਤਰ੍ਹਾਂ ਕਰਦੇ ਨੇ? ਉਹ ਸਕੂਲ ਵੀ ਪੜ੍ਹਦੇ ਨੇ ਉਹ। ਜਿਸ ਤਰ੍ਹਾਂ ਉਹਨਾਂ ਦੇ ਮਾਂ ਪਿਓ ਸੁਚੇਤ ਹੋ ਕੇ ਉਹਨਾਂ ਬੱਚਿਆਂ ਦੇ ਲਈ ਉਹਨਾਂ ਦਾ ਵੀ ਟਾਈਮ ਕੁਝ ਕੱਢ ਕੇ ਉਹਨਾਂ ਨੂੰ ਇਸ ਪਾਸੇ ਸਿਖਾਉਣ ਦਾ ਸਾਧਨ ਕਰਦੇ ਨੇ, ਇਸ ਤਰ੍ਹਾਂ ਹਰ ਗੁਰਸਿੱਖ ਜਿਹੜਾ ਹੈ ਉਹ ਇਹ ਚੀਜ਼ ਸੋਚੇ ਕਿ ਸਾਡੀ ਇਹ ਡਿਊਟੀ ਹੈ। ਮੈਂ ਇੱਕ ਚੀਜ਼ ਸਪਸ਼ਟ ਕਰ ਦੇਵਾਂ ਕਿ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਮੱਤ ਦੀ ਜਿਹੜੀ ਜ਼ਿੰਮੇਵਾਰੀ ਸੀ, ਜੋ ਉਹਨਾਂ ਨੇ ਮੱਤ ਪਾਸੇ ਦੁਨੀਆ, ਜਿਸ ਪਾਸੇ ਦੁਨੀਆ ਜੋੜੀ ਸੀ, ਬਾਣੀ ਅਨੁਸਾਰ ਜੀਵਨ ਜਿਉਣਾ, ਇਨਸਾਨ ਨੂੰ ਜੋ ਸਿਖਾਉਣਾ ਸੀ, ਆਪਣੇ ਬਾਅਦ ਉਹਨਾਂ ਨੇ ਗੁਰੂ ਅੰਗਦ ਦੇਵ ਜੀ ਨੂੰ ਸੌਂਪੀ, ਉਹਨਾਂ ਨੇ ਡਿਊਟੀ ਨਿਭਾਈ। ਗੁਰੂ ਅੰਗਦ ਦੇਵ ਜੀ ਨੂੰ ਗੁਰੂ ਅਮਰਦਾਸ ਜੀ ਨੂੰ ਸੌਂਪੀ, ਉਹਨਾਂ ਨੇ ਵੀ ਡਿਊਟੀ ਨਿਭਾਈ। ਇਹ ਡਿਊਟੀ ਅੱਗੇ ਅੱਗੇ ਲੱਗਦੀ ਗਈ ਗੁਰੂਆਂ ਦੀ। ਉਹ 10 ਗੁਰੂ ਸਾਹਿਬ ਤੱਕ ਇਹ ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਗੁਰਗੱਦੀ ਦੀ ਮਿਲੀ, ਉਹ ਜ਼ਿੰਮੇਵਾਰੀ ਨਿਭਾ ਗਏ ਆਪਣੀ। ਗੁਰੂ ਗੋਬਿੰਦ ਸਿੰਘ ਜੀ ਆਪਣੇ ਬਾਅਦ ਕਿਸੇ ਨੂੰ ਗੁਰਗੱਦੀ ਨਹੀਂ ਦੇ ਗਏ, ਕਿਸੇ ਵਿਅਕਤੀ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਹੀ ਗੁਰੂ ਥਾਪ ਗਏ। ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਚਾਰ ਕਰਨ ਦੀ ਜ਼ਿੰਮੇਵਾਰੀ ਖਾਲਸੇ ਦੇ ਨਾਂ ਪਾ ਗਏ। ਇਸ ਵਾਸਤੇ ਸਾਡਾ ਗੁਰੂ ਗ੍ਰੰਥ ਤੇ ਖਾਲਸਾ ਪੰਥ ਹੈ। ਅਸੀਂ ਪੰਥਕ ਹੁਕਮ ਮੰਨਣੇ ਹੁੰਦੇ ਨੇ ਤੇ ਗੁਰੂ ਦੇ ਹੁਕਮ ਵੀ ਮੰਨਣੇ ਹੁੰਦੇ ਨੇ। ਕਿਉਂ? ਸਿੱਖ ਉਹ ਹੈ ਜੋ ਆਪ ਜਪੈ, ਅਵਰ ਨਾਮ ਜਪਾਵੈ। ਅਸੀਂ ਆਪ ਹੀ ਜਪਣਾ, ਦੂਜੇ ਨੂੰ ਜਪਾਉਣਾ, ਧਰਮ ਦਾ ਪ੍ਰਚਾਰ ਕਰਨਾ ਸਾਡੀ ਡਿਊਟੀ ਹੈ। ਅੱਜ ਗੁਰੂ ਕਾ ਸਰੀਰ ਖਾਲਸਾ ਪੰਥ ਹੈ। ਗੁਰੂ ਕਾ ਗਿਆਨ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਮੌਜੂਦ ਹੈ। ਗੁਰੂ ਸਾਹਿਬ ਦਾ ਗਿਆਨ ਜੋ ਉਹਨਾਂ ਦੇ ਮੁਖ ਤੋਂ ਉਚਾਰਨ ਹੁੰਦਾ ਸੀ, ਤਾਂ ਅੱਜ ਉਸ ਗਿਆਨ ਨੂੰ ਵਰਤਾਉਣਾ ਇਹ ਸਿੱਖ ਦਾ ਕੰਮ ਹੈ। ਗੁਰਸਿੱਖ ਦਾ ਜੋ ਸਰੀਰ ਹੈ, ਜੋ ਪੰਥ ਦਾ, ਪੰਥ ਇੱਕ ਸਰੀਰ ਹੈ ਗੁਰੂ ਸਾਹਿਬ ਦਾ। ਅੱਜ ਪੰਥ ਨੇ ਉਹ ਕੰਮ ਕਰਨੇ ਨੇ ਜਿਹੜੇ 10 ਗੁਰੂ ਸਾਹਿਬਾਨ ਨੇ ਕੀਤੇ। ਤੋ ਇਸ ਲਈ ਜਿਹੜਾ ਗੁਰਸਿੱਖ ਕਹਿੰਦਾ ਜੀ ਮੈਂ ਆਪ ਅੰਮ੍ਰਿਤ ਛਕਿਆ ਜੀ, ਨਿਤਨੇਮ ਕਰਦਾ, ਪੂਜਾ ਪਾਠ ਕਰਦਾ, ਹੋਰ ਕੀ ਕਰਨਾ ਜੀ? ਇਹ ਅਧੂਰਾ ਕੰਮ ਹੈ ਨਾ। ਆਪਣਾ ਜੀਵਨ ਸਵਾਰਨ ਲਈ ਤੁਸੀਂ ਕਰ ਰਹੇ ਹੋ, ਪਰ ਬਾਕੀ ਸਮਾਜ ਲਈ, ਬਾਕੀ ਧਰਮ ਲਈ, ਪੰਥ ਲਈ ਕੀ ਕਰਦੇ ਹੋ? ਤੋ ਹਰ ਸਿੱਖ ਦਾ ਇਹ ਧਰਮ ਬਣਦਾ ਹੈ ਕਿ ਜਿੱਥੇ ਉਹ ਆਪ ਇੱਕ ਉੱਚਾ ਸੁੱਚਾ ਗੁਰਸਿੱਖੀ ਜੀਵਨ ਜੀਵੇ, ਉੱਥੇ ਸੰਸਾਰ ਨੂੰ ਇਸ ਪਾਸੇ ਜੋੜੇ। ਇਹ ਉਹਦੀ ਡਿਊਟੀ ਬਣ ਜਾਂਦੀ, ਫਰਜ਼ ਬਣ ਜਾਂਦਾ ਹੈ। ਤੋ ਅਸੀਂ ਇਹ ਚੀਜ਼ ਸਮਝੀਏ ਕਿ ਜੇ ਸਾਡੀ ਚਿੰਤਾ ਬਾਣੀ ਨਾਲ ਜੁੜ ਕੇ ਦੂਰ ਹੋਈ, ਸਾਡੇ ਚਿੰਤਾ ਝੋਰੇ ਮੁੱਕੇ, ਅਸੀਂ ਅਗਰ ਆਨੰਦਮਈ ਸਹਿਜ ਅਵਸਥਾ ਮਾਣ ਰਹੇ ਹਾਂ, ਤੇ ਇਹ ਦੂਜੇ ਉਸ ਤੋਂ ਵਾਂਝੇ ਕਿਉਂ ਰਹਿਣ? ਅਸੀਂ ਦੂਜੇ ਨੂੰ ਉਸ ਪਾਸੇ ਜੋੜੀਏ ਔਰ ਬੇਚਿੰਤ ਹੋ ਕੇ, ਬੇਫਿਕਰ ਹੋ ਕੇ ਇਹ ਚਿੰਤਾ ਛੱਡ ਦਈਏ ਕਿ ਸਮਾਂ ਸਮਾਂ ਕੱਢੀਏ, ਇਹ ਚਿੰਤਾ ਛੱਡ ਦਈਏ ਕਿ ਇੱਧਰ ਲੱਗ ਗਏ ਤਾਂ ਪਤਾ ਨਹੀਂ ਦੁਨੀਆਦਾਰੀ ਦੇ ਕਾਜ ਹੋਣਗੇ, ਨਹੀਂ ਹੋਣਗੇ। ਨਹੀਂ, ਉਹ ਵੀ ਸਾਰੇ ਹੋਣਗੇ। ਤੇ ਇਹ ਜਿਹੜੀ ਗੱਲ ਸਾਨੂੰ ਪ੍ਰੇਰਨਾ ਮਿਲੀ ਰਹਾਉ ਦੇ ਵਿੱਚ ਕਿ ਰੇ ਚਿਤ ਚੇਤਸ ਕੀਨ ਦਿਆਲ ਦਮੋਦਰ, ਉਸ ਨੂੰ ਤੂੰ ਕਿਉਂ ਨਹੀਂ ਚੇਤਦਾ? ਇਹ ਚੇਤਣ ਦੇ ਕੰਮ ਵਾਲੇ ਪਾਸੇ ਆਪ ਹੀ ਲੱਗੀਏ, ਆਪਣੇ ਪਰਿਵਾਰ ਨੂੰ ਵੀ ਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।